ਲਓ ਜੀ, ਚੁਗਾਠਾਂ ਆ ਗਈਆਂ ਆਪਣੀਆਂ। ਮੇਰੀ ਹੈ, ਮੇਰੀ। ਬਾਥਰੂਮਾਂ ਦੀ ਸਾਰੀਆਂ 'ਚ ਹੀ ਉਹ ਪਾਤੀਆਂ ਪੈਪਾਂ। ਉਹਨੂੰ ਕਿਹਾ ਸੀ ਕਿ ਇੱਕ ਐਗਜ਼ੌਸਟ ਫੈਨ ਵਾਸਤੇ ਛੱਡ ਦੀਂ।
ਆਹ ਵਾਲੀ?
ਹੋਰ ਇੱਕ ਐਗਜ਼ੌਸਟ ਫੈਨ ਵਾਲੀ ਛੱਡ ਕੇ ਥੱਲੇ ਪਾ ਦਿੰਦਾ ਬਸ।
ਵਢਾ ਦਾਂਗੇ ਇਹਨੂੰ।
ਹੋਰ ਵਢਾਣੀ ਪੈਣੀ, ਦੂਜੇ 'ਚ ਵੀ ਪਾਈ ਹੋਣੀ ਹੈ।
ਵਢਾ ਕੇ ਫੇਰ ਢਿੱਲੀ ਪੈ ਜਾਣੀ ਆਹ ਵਾਲੀ।
ਹੋਰ ਫਿਰ ਇਹ ਢਿੱਲੀਆਂ ਹੋ ਜਾਂਦੀਆਂ ਨੇ। ਹੁਣ ਬਾਥਰੂਮ 'ਚ ਕਿਹਾ ਸੀ ਕਿ ਇੱਕ ਪਾਸੇ ਪੈਪ ਇੱਕ ਐਗਜ਼ੌਸਟ ਫੈਨ ਵਾਸਤੇ ਛੱਡ ਦੀਂ, ਉਹਦੇ 'ਚ ਵੀ ਪੈਪਾਂ ਪਾਤੀਆਂ, ਉੱਪਰਲੇ 'ਚ ਵੀ।
ਉਹ ਅਗਲਾ ਹਫ਼ਤਾ ਵੀ ਬਾਹਰ ਲੱਗ ਜੂ ਫਿਰ ਨਹੀਂ ਹੈਗਾ।
ਕੀ?
ਲੱਗ ਜੂਗਾ ਅਗਲਾ ਹਫ਼ਤਾ।
ਉੱਤੇ ਉਹਨੂੰ ਚੱਕਣ ਤੋਂ ਪਹਿਲੇ ਉਹਨੂੰ ਕਹਿ ਦਿੱਤਾ, ਮੈਂ ਕਿਹਾ ਉਹ ਚੱਕ ਕੇ ਲਿਆਉਂਦੇ, ਉਹ ਉੱਤੇ ਘੱਟ ਵਡਾ ਪਿਆ।
ਉਹਦੇ ਪੈਪਾਂ ਦੇ ਵਿੱਚ ਥੋੜੀ ਲੱਗੂਗਾ ਐਗਜ਼ੌਸਟ ਫੈਨ। ਇਹ ਕੋਈ ਰੋਜ਼ ਰੋਜ਼ ਥੋੜੀ ਆ ਚੇਂਜ ਕਰਾਣੀ ਆ ਕਿ ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐ ਹੋ ਜਾਊਗਾ ਤੇ ਉਹ ਹੋ ਜਾਊਗਾ।
ਮੈਂ ਕਹਿੰਦਾ ਐਂ ਲੰਮੇ ਪਾ ਦਿੰਦੇ ਥੱਲੇ ਯਾਰ। ਲੰਮੇ ਪਾ ਕੇ ਉੱਤੇ ਪੱਲੀ ਦੇ ਦਿੰਦੇ।
ਕਿਵੇਂ?
ਥੱਲੇ ਦੇ ਕੇ ਮੈਂ ਉਹ ਲੈ ਕੇ ਆਇਆ।
ਦਰਵਾਜ਼ੇ ਵਾਲੀ ਬੁਟੀਕ।
ਆ ਪਿੱਛੇ ਕਰ ਮਾੜੀ ਜਿਹੀ।
ਦੇਖੀ ਦੇਖੀ ਹੌਲੀ।
ਹਾਂ, ਤੁਹਾਨੂੰ ਟਾਈਮ ਲੱਗ ਗਿਆ ਵੀ ਆਉਣ ਦਾ? ਰਹਿਣ ਦੇਣਾ ਸੀ, ਕੋਈ ਮੂਰਤ ਮਾਰਤ ਕਢਾ ਲੈਂਦੇ ਜੇ ਨਿਕਲਦਾ ਸੀ ਤਾਂ।
ਅੱਜ ਕੱਢਤਾ ਮੂਰਤ।
ਕੋਈ ਮੈਂ ਪਤਾ ਨਹੀਂ ਹੁੰਦਾ ਅੱਜ ਕੱਲ੍ਹ, ਟਾਈਮ ਅੱਜ ਕੱਲ੍ਹ ਪੁੱਠਾ ਹੀ ਚੱਲਦਾ। ਆ ਦੇ, ਇਹ ਦੇਖੀ ਕੁਲਿੰਦਰ, ਕੁਲਿੰਦਰ ਆਪਣਾ ਲੈ ਕੇ ਆਇਆ ਹੈ।
ਆ ਗਈ ਗੱਡੀ ਦੇ ਬੂਹੇ। ਮੇਰੇ ਕਨੀ ਮੂੰਹ ਕਰਕੇ ਕਹਿੰਦਾ ਆ ਗਈ ਗੱਡੀ ਦੇ ਬੂਹੇ।
ਇੱਧਰ ਹੋ ਜਾ।
ਹਾਂਜੀ।
ਆ ਫੜੋ, ਡਿਊਟੀ ਸੰਭਾਲੋ ਤੁਸੀਂ, ਤੁਸੀਂ ਬੜੀਆਂ ਗੱਲਾਂ ਕਰਦੇ ਮੈਨੂੰ।
ਰਾਤੀ ਫੋਨ ਕੱਟਿਆ ਗਿਆ ਸੀ।
ਡਿਊਟੀ ਸੰਭਾਲਣੀ ਹੁੰਦੀ ਤਾਂ ਕਰਦੀ ਸਾਂਭ ਲੈਂਦੇ।
ਨਹੀਂ, ਸੰਭਾਲੋ, ਅੱਜ ਛੁੱਟੀ ਹੈ ਤੁਹਾਨੂੰ, ਐ ਤੁਸੀਂ ਸੰਭਾਲੋ ਡਿਊਟੀ।
ਓਕੇ ਓਕੇ, ਉਸ ਤੋਂ ਬਾਅਦ ਮੈਂ ਵੀ
ਉਹ ਦੇਖੋ ਥਾਂ ਪੱਧਰ ਹੋ ਰਿਹਾ।
ਉਹ ਦੇਖ, ਲੱਗਿਆ ਹੋਇਆ ਕਰਾ।
ਚੰਗਾ ਕਰਾਹ ਲੱਗਿਆ। ਫਤਿਹ, ਕੱਪੜੇ ਗੰਦੇ ਹੋ ਜਾਣੇ ਨੇ।
ਪਲੇਨ ਦੇਖੋ।
ਮੈਂ ਸੁਹਾਗਾ ਫੇਰੀ ਨਾ ਨਾਲ ਨਾਲ।
ਹਾਂ, ਪਲੇਨ ਕਰ, ਪਲੇਨ ਕਰ।
ਇਹਦਾ ਸਕੂਲ ਜਾਣ ਦਾ ਬਹਾਨਾ ਜੀ ਤੜਕੇ ਦਾ।
ਹਾਂ, ਨਹੀਂ ਨਹੀਂ, ਸਕੂਲ ਤਾਂ ਜਾਊਗਾ ਵਿਚਾਰਾ। ਤੇਰੇ ਤੇ ਵੀ ਆਉਣਾ ਟਾਈਮ।
ਮਜ਼ਾਕ।
ਅਮਨ ਡਿਸਕਸ ਕਰਨ ਗਈ। ਹਾਂ,
ਓ ਮਾਈ ਗੋਡ, ਕਿੰਨਾ ਕੁ ਟਾਈਮ ਲੱਗਣਾ?
ਯਾਰ ਤੂੰ ਤਾਂ ਗੰਦੀ ਵਾਲੀ।
ਟਾਈਮ ਲੱਗਣਾ ਸਾਨੂੰ।
ਕਿੰਨਾ ਕੁ ਫਿਰ ਵੀ ਟਾਈਮ?
ਦੇਖ ਕੇ ਆਉਂਦੇ ਹਾਂ ਹੁਣ। ਉਫ, ਇੰਨੀ ਧੁੱਪ ਹੈ, ਪਤਾ ਨਹੀਂ ਕਿਵੇਂ ਕੰਮ ਕਰੀ ਜਾਂਦੇ ਨੇ। ਇੱਟਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਉਧਰਲੇ ਪਾਸੇ ਲੱਗ ਗਈਆਂ। ਚੌੜੀਆਂ ਬਹੁਤ ਨੇ ਯਾਰ।
ਪਤਾ ਨਹੀਂ ਹੁਣ ਕਦੋਂ ਲੱਗੂਗਾ ਲਵੇ ਕੰਮ। ਆਪਣੀਆਂ ਕੱਲ ਚੰਗਾਠਾਂ ਵੀ ਆ ਗਈਆਂ ਸੀਗੀਆਂ ਤੇ ਮੈਨੂੰ ਇੰਨਾ ਨਹੀਂ ਪਤਾ ਮਤਲਬ ਕਿ ਕਿਹੜੇ ਰੂਮ 'ਚ ਕਿਹੜੀਆਂ ਲੱਗਣਗੀਆਂ, ਬਟ ਆ ਗਈਆਂ। ਕੱਲ ਕਰ ਰਹੇ ਸੀਗੇ ਗੱਲ ਮੋਮ ਪਾਪਾ, ਬਟ ਮੈਂ ਜ਼ਿਆਦਾ ਗੌਰ ਨਹੀਂ ਕੀਤਾ। ਨੀਚੇ ਜਾ ਕੇ ਦੇਖਦੇ ਹਾਂ ਕਿਵੇਂ ਦੀਆਂ ਨੇ। ਬੂਟ ਲੱਗ ਰਿਹਾ ਇੱਧਰ।
ਖੜ ਜਾ।
ਦੇਖੋ, ਏਡੀ ਵੱਡੀ ਕੰਧ ਹੋ ਗਈ।
ਹਜੇ ਤੱਕ ਦੋ ਵਾਰ ਆਏ ਨੇ। ਇਹ ਇਧਰੋਂ ਤਾਂ ਸਫਾਈ, ਉਧਰੋਂ ਸਫਾਈ ਹੈ।
ਸਫਾਈ ਹੋ ਗਈ।
ਇਧਰੋਂ ਵੀ ਸਾਫ਼ ਕਰ ਦੇਣ ਨਾ ਫਿਰ ਵਧੀਆ ਹੈ।
ਕਿਉਂਕਿ ਬਾਹਰੋਂ ਸੋਹਣਾ ਲੱਗੇ, ਬਾਹਰੋਂ ਸੋਹਣਾ ਲੱਗੇ।
ਲੋ ਗਾਇਸ, ਜਿਹੜੀ ਆਪਣੀ ਜਾਪਾਨੀ ਇੱਟ ਆਈ ਲੱਗਣੀ ਸ਼ੁਰੂ ਹੋ ਚੁੱਕੀ, ਤੁਸੀਂ ਦੇਖ ਸਕਦੇ ਹੋ।
ਕਿਹੜੀ ਇੱਟ?
ਜਾਪਾਨੀ ਕਹਿੰਦੇ ਆ, ਜਰਮਨੀ, ਜਰਮਨੀ ਵਾਲੀ।
ਜਾਪਾਨੀ ਵੀ ਜਰਮਨ ਟੈਕਨੀਕ ਇੱਟ।
ਹਾਂ, ਆਹ ਦੇਖੀ ਏਸੀ ਚ ਆਹ ਬਾਲਟੀ ਰੱਖ ਥੱਲੇ, ਏਸੀ ਦੇ ਥੱਲੇ।
ਕਿਹੜਾ ਸੀ? ਉਹ ਮੈਨੂੰ ਲੱਗੇ ਪੋਟੀ ਪਈ ਹੈ। ਹੈਂ?
ਉਹ ਆਪ ਹੀ ਤੁਰ ਗਿਆ। ਸੀਮਟ ਘੋਲਿਆ ਘਲਾਇਆ ਰਹਿ ਗਿਆ।
ਕੌਣ?
ਗਰਮੀ ਵੀ ਬਹੁਤ ਆ, ਮਿਸਤਰੀ ਵਿਚਾਰੇ ਕੀ ਕਰਨ।
ਨਹੀਂ ਆਣਗੇ ਵਾਪਸ। ਉਹ ਠੰਡਾ ਪਾਣਾ ਪਾਣੀ ਪੀ ਸਕਦੇ ਆ?
ਪੀ ਸਕਦੇ ਹੋ।
ਫੜੀ ਮੈਂ ਪੀਵਾਂ, ਬਹੁਤ ਪਿਆਸ ਲੱਗ ਰਹੀ ਹੈ। ਅੰਦਰ ਜਾਣ ਦੀ ਹਿੰਮਤ ਨਹੀਂ ਪੈ ਰਹੀ।
ਹਾਂਜੀ, ਆਏ ਰੈੱਡ ਕੱਛੇ ਵਾਲਾ, ਰੈੱਡ ਕੱਛੇ ਵਾਲਾ ਦੇਖੋ।
ਚੱਲ ਆ ਗਿਆ।
ਦਮਨ ਨਹੀਂ ਪੀਂਦੇ, ਗੰਦਾ ਪਾਣੀ ਹੁੰਦਾ।
ਉਹ ਯਾਰ, ਪਾਣੀ ਤਾਂ ਪਾਣੀ ਹੈ।
ਪੁੱਠੇ ਨਹੀਂ ਪਤਾ ਕਿਵੇਂ ਲੱਗ ਰਿਹਾ?
ਵਧੀਆ।
ਵਧੀਆ ਬਣ ਗਈ ਹੈ।
ਹੁਣ ਇਹ ਤੇ ਮੈਂ ਕੀ ਹੋਯੂ।
ਮਹਿੰਗੀ ਹੋ ਜੂਗੀ। ਅਸੀਂ ਲਾ ਲਈ ਤਾਂ ਕਰਕੇ ਹੈ ਗਾਇਸ।
ਲੜ ਜਾ। ਆ ਦੇਖ ਦਮੂ ਕਿੰਨਾ ਜ਼ੋਰ ਹੈ।
ਫਤਿਹ, ਤੋੜਿਓ ਨਾ ਪੁੱਤ, ਤੋੜਿਓ ਨਾ।
ਆ ਦੇਖ ਦਮੂ।
ਹੂੰ, ਤੋੜੀਆਂ ਕਿਵੇਂ ਹੋਣਗੀਆਂ ਅੰਮਾ ਇੱਟਾਂ?
ਉਹ ਟੁੱਟ ਜਾਂਦੀ, ਉਹ ਵਿੱਚੋਂ ਜਿਹੜਾ ਕ੍ਰਾਸ ਜਿਹਾ ਨਾ, ਉਹਦੇ ਚ ਕਹਿੰਦੇ ਐਨ ਵੱਜ
ਹੂੰ,
ਦਮੂ ਦੇਖ,
ਵੱਜ ਕੇ ਤੇ ਵਧੀਆ ਟੁੱਟ ਜਾਂਦੀ ਹੈ।
ਦਮੂ ਦੇਖ ਕਿੰਨਾ ਦੇ ਵਿੱਚ ਜ਼ੋਰ ਹੈਗਾ, ਸੁੱਕੀ ਹੱਡੀਆਂ ਤੇ
ਹਾਂ,
ਸਹੀ ਗੱਲ ਹੈ।
ਦੋ ਵਾਰ ਆਏ ਨੇ, ਸਵੇਰ ਦੇ ਲੱਗੇ ਨੇ ਮਿਸਤਰੀ।
ਦੇਖ ਵੀ ਦੋ ਟਾਈਮ ਠੰਡਾ ਠੰਡਾ ਪੈਪਸੀ ਪੂਪਸੀ।
ਯਾਰ, ਉਹ ਕੈਂਪਰ ਪਿਆ ਇੱਥੇ।
ਨਾ
ਲੱਤ ਮਾਰ ਕੇ ਦੇਖਾਂ। ਹਾਂ ਫਤਿਹ, ਲਾ ਦੇ ਪਾਣੀ।
ਹਾਏ, ਹਜੇ ਉਹਨਾਂ ਹੁਣ ਲਾਇਆ ਸੀਮਟ, ਪਾਣੀ ਕਿਉਂ ਪਾ ਰਿਹਾ?
ਨਹੀਂ ਨਹੀਂ, ਸਹੀ ਹੈ। ਉਹ ਨਾਲ ਨਾਲ ਪਾਣੀ ਪਾਈ ਜਾਂਦੇ ਸੀਗੇ ਉਹ ਜਦੋਂ ਲਾਣ ਡਏ ਸੀ।
ਨਹੀਂ, ਇਹਦੇ ਉੱਤੇ ਟਾਲਾਂ ਇੱਟਾਂ ਗਿੱਲੀਆਂ ਚੱਲ।
ਯਾਰ, ਮੁੱਤ ਤੋਂ ਕਰਾਉਂਦੇ ਆ ਇਹ ਪਿੱਲੋ ਲਾ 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 ਲਾ।
ਉਹਨੂੰ ਕਹੇ ਵਿੱਚ ਲਾਣ ਲੈਣਾ ਮਾਰ ਦੇ, ਧੋ ਕੇ ਕੱਟਾਂਗੇ ਨਾ। ਆਹੋ, ਕਿਵੇਂ ਕੱਟਿਆ ਜਾਣਾ? ਪਾਣੀ ਤੇ ਨਹੀਂ ਪਾਣੀ ਪਾ ਕੇ ਨਾ ਥਾਲੀ ਚ ਇਹਨੂੰ ਪਤੀਲੇ ਨੂੰ ਭਰ ਦਵਾਂ ਪਾਣੀ ਦਾ ਪੁੱਤ।
ਅਜੇ ਰਹਿਣ ਦਿਓ, ਖਲੋ ਜਾਓ।
ਲੈ, ਕਿਉਂ ਖਲੋ ਜਾ?
ਇੰਨਾ ਚਿਰ ਨੂੰ ਪਾਣੀ ਵਿੱਚ ਰਹਿ, ਪਾਣੀ ਅੱਗੇ ਵੀ ਛੱਡ ਦੇਣੀ ਇਹਨਾਂ ਨੇ।
ਕੁਛ ਨਹੀਂ ਹੋਣ ਲੱਗਾ ਆ। ਪੈਪ ਚੋਂ ਪੁੱਤ ਪਾਣੀ ਪਾਣਾ ਚੰਗਾ ਕਰਕੇ।
ਸਾਰੀਆਂ ਹੋ ਜਾਣੀਆਂ, ਧੋ ਕੇ ਕਰਕੇ ਫਿਰ ਹੌਲੀ ਹੌਲੀ ਕੱਟ ਲਈ।
ਇਹਦੇ ਨਾਲ ਛੇਤੀ ਛਿੱਲੀਆਂ ਜਾਂਦੀਆਂ ਨੇ।
ਪਰ ਜਿਹੜੀਆਂ ਸਿੱਧੀਆਂ ਦੀਆਂ ਨਾ।
ਉਹ ਪਿਆਜ਼ ਲਿਆਉਣੇ ਹਨ ਕਰਦ ਵੇਲੀ ਪਿਆਜ਼ ਵੀ ਚੀਰ
ਹਾਂ, ਕਰ ਵੇਲੀ ਦਾ ਮੂੰਹ ਤੇ ਨਾਨੀ ਨੂੰ ਪਿਆਜ਼ ਫੜਾ ਦੇ।
ਲਸਣ ਤੇ ਪਿਆਜ਼ ਲਿਆ।
ਦਮੂ ਨੇ ਕੁਛ ਨਹੀਂ ਲਿਆਉਣਾ, ਦਮੂ ਜਦੋਂ ਬਾਹਰ ਆਉਂਦੀ ਹੈ ਨਾ।
ਯਾਰ ਉਦੋਂ ਅੰਗਲ ਨਾ ਕਰ ਦਿਓ ਕਿਤੇ।
ਫਤਿਹ, ਆਹ ਦੇਖ ਲਓ ਫਤਿਹ ਦੇ ਕੰਮ। ਕੱਛਾ ਦੇ, ਹਾਏ ਹਾਏ ਵੇ ਤੋਰੀ।
ਸਤਿ ਸ੍ਰੀ ਅਕਾਲ।
ਗਰਮੀ ਲੱਗਣ।
ਹੋਲੀ ਹੋਲੀ ਹੈ, ਪੁਰਾਣਾ ਮਨ ਹੋਲੀ ਹੈ।
ਹੋਲੀ ਆ, ਬੁਰਾ ਨਾ ਮੰਨੋ ਤਾਂ।
ਭਾਈ ਕੱਛਾ ਵੇਖ ਬੋਟੀ।
ਫਤਿਹ।
ਇੰਨਾ ਬੁਰਾ ਲੱਗਦਾ।
ਫਤਿਹ ਨਾ ਹੌਲੀ ਹੁਣ।
ਕੌਣ
ਤੇਰੇ ਫਤਿਹ, ਤੇਰੇ ਪੈਰ ਵੱਡੇ ਮੋਰ ਦੇ ਪੈਰ
ਮਰ ਜਾਣੀਏ।
ਮਰ ਜਾਣੀ।
ਤੇਰੇ। ਇਹ ਖਰਚਾ ਫੋਲ ਚ ਡਿੱਗੇਗਾ। ਹੁਣ ਉੱਪਰਲੇ ਪਾਸੇ ਨਾ ਜਿਹੜਾ ਝੂਟੇ ਲਾਉਣਾ ਨਹੀਂ ਆਉਂਦਾ ਮੁੰਡਾ, ਉਹਦੇ ਲੱਗਾ ਬੰਦਾ ਆਇਆ ਗਿਆ ਇਹ ਕਿੱਥੇ ਹੁੰਦਾ ਨਾ।
ਮੰਮੀ ਲੱਗਾ ਹੀ
ਆ ਫਿਰ ਚਿੱਟੇ ਵੇ ਮਰ ਜਾਣੀਏ ਤੇ
ਫਤਿਹ ਨਾ ਕਰ ਹੁਣ ਸਬਜ਼ੀ ਪਕਾਉਣੀ। ਕਰ ਦੇ ਇਧਰ।
ਪੈਰ ਪੈਰ ਤੋਂ ਇੱਧਰ ਆ ਗੋਡੇ ਦੇ ਗੋਡੇ ਬਸ ਮਾਰੀ।
ਉਹ ਪਾਏ ਮਾਰ ਛਿੱਟੇ। ਮੰਮੀ ਤੇਰੇ ਪਿੱਛੇ ਕਹਿੰਦੀ ਮੈਂ।
ਸਵੇਰੇ ਸਵੇਰੇ ਕੀ ਮੁਆਇਨਾ ਕਰਨ ਆਇਓ? ਹੂੰ।
ਮੈਂ ਦੇਖਣ ਆਇਆ ਵੀ ਆਪਣੀ ਇੱਟਾਂ ਆਹ ਦੇਖੋ ਗਾਇਸ, ਸਾਡੀ ਜਿਹੜੀ
ਜਰਮਨੀ ਟੈਕਨੀਕ ਦੀਆਂ ਇੱਟਾਂ ਉਹ ਲੱਗ ਚੁੱਕੀਆਂ ਨਾ।
ਵੀ ਇੱਟਾਂ ਆਹ ਲੱਗਣ ਲੱਗ ਪਈਆਂ ਤੇ ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀਆਂ ਨੇ ਇਹ।
ਐਂ ਜੀ ਕਰਦਾ ਕਿ ਲੋੜ ਹੀ ਨਹੀਂ ਹੈਗੀ, ਐਂ ਬਹਿ ਜਾਂਗੇ, ਲੋੜ ਹੀ ਨਹੀਂ ਕੁਝ ਵੀ ਕਰਵਾਉਣ ਦੀ।
ਪਰ ਇਹ ਥੋੜਾ ਜਿਹਾ ਰਾਤ ਨੂੰ ਮਿਸਤਰੀ ਨਾਲ ਗੱਲ ਕੀਤੀ, ਥੋੜਾ ਜਿਹਾ ਕੰਸਰਨ ਹੈਗਾ ਆ ਚੱਕਣ ਦਾ।
ਕਾਹਦਾ? ਉਹ ਤਾਂ ਥੋੜਾ ਜਿਹਾ ਹੈਗਾ ਹੀ ਹੈ।
ਉਹਦੇ ਵਿੱਚ ਜੇ ਉਰਾਂ ਕੋਈ ਪੂਰੇ ਕੋਈ ਹਿਸਾਬ ਕਿਤਾਬ ਬਣ ਜੇ ਨਾ ਚੱਕਣ ਦਾ, ਫਿਰ ਜ਼ਿਆਦਾ ਸੌਖਾ ਹੋ।
ਚਾਹ ਲਾਉਂਗੇ ਚਾਹ?
ਨਾ ਅਸੀਂ ਪੀ ਕੇ ਆਏ ਆ।
ਬਸ ਬਸ, ਅਸੀਂ ਪੀ ਲਈ। ਬਾਕੀ ਉਹ ਹੈ, ਜੇ ਤੁਸੀਂ ਨਾਲ ਲੱਗ ਜਾਓ ਫਿਰ ਕੰਮ ਛੇਤੀ ਹੋ ਜੇ।
ਕੌਣ?
ਤੁਸੀਂ
ਹਾਂ, ਫਿਰ ਜਲਦੀ ਹੋ ਹੀ ਜਾਣੀ ਹੈ।
ਹੈਂ ਪ੍ਰੀਤ, ਅਵਤਾਰ ਨੂੰ ਲਾ ਲਓ ਨਾਲ, ਕੰਮ ਛੇਤੀ ਹੋ ਜੂ।
ਹੈ
2 ਦਿਨ ਆਫਿਸ 'ਚੋਂ ਛੁੱਟੀ ਕਰ ਲੈਣਾ, ਕਿੱਡੀ ਕੋਈ ਗੱਲ ਆ।
ਪੁੱਛ ਲੋ ਕਿਤੇ 10 ਕੁ ਵਜੇ ਨੂੰ ਭੱਜਣੀ।
ਨਹੀਂ ਨਹੀਂ, 10 ਕੁ ਵਜੇ ਨੂੰ ਨਹੀਂ ਜਾਂਦੇ ਫਿਰ। ਜੇ ਛੁੱਟੀ ਤਾਂ ਮਤਲਬ ਛੁੱਟੀ, ਠੀਕ ਹੈ। ਜੇ ਸਿਸਟਮ 'ਚ ਚੜ ਗਈ ਛੁੱਟੀ, ਫਿਰ ਛੁੱਟੀ ਹੋ ਜਾਣੀ।
ਵਧੀਆ ਸਮਾਂ ਦੀ ਇਹ ਆਪਦੀ ਹਿੰਮਤ ਹੈ ਤਾਂ ਹੀ ਸਮਾਂ ਦੀ ਆਪਦੀ ਘਰ ਬਣਦਾ ਹੈ।
ਹਾਂ, ਤੈਨੂੰ ਮੈਂ ਕਿਹਾ ਅੱਜ ਉਧਰ ਵੀ ਸੁਨੇਹਾ ਦੇ ਦੇ ਕਿ ਸਾਰੇ ਜਾਣੇ ਲਾ ਦਿਓ ਘੰਟਾ ਘੰਟਾ ਅੰਦਰ ਵੀ।
ਅੱਜ ਬੁਲਾਓ ਸਾਰਿਆਂ ਨੂੰ ਹੀ।
ਹੋਰ
ਜੇ ਸਾਰੇ ਲੱਗ ਜਾਣਗੇ, ਛੇਤੀ ਕੰਮ ਬਣ ਜੂ ਜੀ। ਹੋਰ।
ਕੱਲ ਪ੍ਰੀਤ ਕਹਿੰਦਾ ਤੁਸੀਂ ਨਾ ਉਹ ਪੰਜ ਗੇੜੇ ਲਾ ਦਿਓ, ਇੱਕ ਗੇੜੇ 100 ਰੁਪਈਆ।
ਨਾ ਨਾ, ਪੰਜ ਗੇੜਾਂ ਦਾ 100 ਰੁਪਏ।
ਪੰਜ ਗੇੜਿਆਂ ਦਾ 100 ਰੁਪਈਆ। ਅਵਤਾਰ, ਇੱਟਾਂ ਚੁੱਕ ਕੇ ਉੱਥੋਂ ਲਿਆਉਣੀਆਂ ਹਨ ਇੱਥੇ।
ਅੱਛਾ,
ਇਹਨਾਂ ਕੁ ਤਾਂ ਵੈਸੇ ਕਰ ਵੀ ਸਕਦੇ ਨੇ, ਐਡੀ ਕੋਈ ਵੱਡੀ ਗੱਲ ਵੀ ਨਹੀਂ ਹੈਗੀ।
ਹਾਂ ਜੀ, ਕੋਈ ਛੋਟੀ ਗੱਲ ਨਹੀਂ ਹੈਗੀ।
ਹਾਂ, ਬੰਦਾ ਸ਼ੌਂਕ ਨਾਲ ਹੀ ਕਰਦਾ।
ਪੰਜ ਗੇੜੇ ਤੇ ਕਿੰਨੇ ਹੋਰੀ।
ਆਪਣੇ ਸ਼ੌਂਕ ਨਾਲ ਹੀ ਕਰ ਲੈਂਦਾ ਬੰਦਾ।
ਪਹਿਲਾਂ ਵੀ ਤਾਂ ਬੀੜੀਆਂ ਤੇ ਬੁੜੀਆਂ ਕੰਮ ਕਰਦੀਆਂ ਸੀ ਘਰੇ।
ਹਾਂ,
ਬਹੁਤ ਵਾਧੂ।
ਚਾਅ ਹੁੰਦਾ।
ਜਾਂਦੀ ਨਹੀਂ ਕੰਮ ਕਰ, ਹੁਣ ਵੀ ਜਾਂਦੀਆਂ ਜੀ।
ਨਹੀਂ ਨਹੀਂ, ਹੁਣ ਵੀ ਹੈਗਾ ਕਈ ਥਾਵਾਂ ਤੇ।
ਹੁਣ ਘੱਟ ਗਈਆਂ।
ਜਦੋਂ ਸਾਡਾ ਆਹ ਘਰ ਪਿਆ ਸੀ ਨਾ, ਉਦੋਂ ਮੇਰਾ ਕੱਲੀ ਦਾ ਵਿਆਹ ਹੋਇਆ ਸੀ, ਦੂਜੀ ਇਹ ਦੋਨੇ ਨਹੀਂ ਹਣ ਆਈਆਂ। ਮੈਂ ਨੀ ਆ ਘਰ 'ਚ ਮੈਂ ਇੰਨੀ ਇੰਨੀ ਕੁ ਸਟਰਗਲ ਕੀਤੀ ਨਾ ਮਿਸਤਰੀਆਂ ਦੇ, ਇਹਨਾਂ ਦੇ ਮਿਸਤਰੀ ਜਾਣ ਪਛਾਣ ਵਾਲੇ ਹਨ, ਉਹਨਾਂ ਸ਼ਾਮ ਨੂੰ ਤੁਰ ਜਾਣਾ ਸੀ, ਜੋ ਰੋੜੇ ਰਾੜੇ ਚੱਕ ਕੇ ਸਫਾਈਆਂ ਕਰਨੀਆਂ, ਕਦੇ ਕੁਛ ਕਦੇ ਕੁਛ। ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਮੈਂ ਤੁਸੀਂ ਤਾਂ ਬਣੇ ਤੇ ਆ ਕੇ ਬਹਿ ਗਈਆਂ, ਮੈਂ ਇੱਥੇ ਬਹੁਤ ਸਟਰਗਲ ਕੀਤੀ ਮੈਂ ਇਸ ਘਰ 'ਚ।
ਬਹੁਤ ਮਿਹਨਤ ਕਰੀ। ਸਹੀ ਗੱਲ ਹੈ ਜੀ, ਸਹੀ ਗੱਲ। ਜਿਹਨੇ ਕਰਿਆ ਹੁੰਦਾ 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 ਹੀ ਆ।
ਉਦੋਂ ਹਾਂ, ਉਦੋਂ
ਕਈ ਮੰਜੇ ਡਾਹੁਣੇ, ਭਰਤ ਪਈ ਹੋਣੀ, ਮੰਜੇ ਵਿੱਚ ਹੀ ਖੁੱਭ ਜਾਣੇ।
ਵਿੱਚ ਖੁੱਭ ਜਾਣੇ ਸਾਰੀ ਰਾਤ ਐਂ, ਕਦੇ ਇੱਟ ਰੱਖ ਲੈ ਥੱਲੇ, ਕਦੇ ਕੁਛ, ਬੜਾ ਬੁਰਾ ਹਾਲ ਸੀ। ਚਲੋ ਉਹ ਵੀ ਟਾਈਮ ਲੰਘ ਗਿਆ ਕਿ ਨਹੀਂ?
ਲੰਘ ਗਈ ਟਾਈਮ ਦਾ ਚੰਗਾ ਮੰਦਾ ਤਾਂ ਆਉਂਦੀ ਰਹਿੰਦਾ ਜ਼ਿੰਦਗੀ 'ਚ।
ਹਾਂ, ਆਉਂਦਾ ਹੀ ਰਹਿੰਦਾ। ਉਹ ਪਿੰਡ
ਚੰਗੇ ਮੰਗੇ ਦਾ ਸਭ ਚੱਲਦੀ ਰਹਿੰਦੇ ਸਭ।
ਅੱਜ ਥੋੜ੍ਹਾ ਲੱਗਦਾ ਮੌਸਮ ਜਿਹਾ ਅੱਜ ਠੰਡਾ ਕਰਦੇ ਰੱਬ ਤੇ ਵਧੀਆ ਹੀ ਡਾਊਨ ਆ। ਅਮਨ, ਹਜੇ ਸਫਾਈਆਂ ਕਰਨ ਦਾ ਕੀ ਫਾਇਦਾ, ਐਵੇਂ ਹੀ ਲੱਗੇ ਰਹਿੰਦਾ ਕਿ ਮੇਰੀ ਸਲਾਹ ਸੋਫੇ ਸੋਹਣੇ ਲੱਗਦੇ ਨੇ ਐਵੇਂ ਲੱਗੇ ਸਗੋਂ ਹੋਰ ਸੋਹਣੇ ਲੱਗਣ ਦੇ, ਨਾਲੇ ਤਾਂ ਉਹ ਸੁੱਕ ਜੂਗਾ ਤੇ ਨਾਲੇ ਆਹ ਖੁੱਲਾ ਜਿਹਾ ਹੋ ਜੂ, ਇਧਰੋਂ ਖੁੱਲਾ ਜਿਹਾ ਹੋ ਜੂਗਾ ਲੰਘਣ ਲੁੰਘਣ ਨੂੰ ਰਸਤਾ।
ਝਾੜ ਦੇ ਦੇ ਮਾੜਾ ਮਾੜਾ। ਆਹੋ। ਆਹ ਤੇ ਪਤਾ ਨੀ ਕਾਹਦੀ ਰੱਖਿਆ ਤੂੰ, ਕਿਹੜੀ ਮਾਂ ਨੇ ਪਤੰਗ ਡਾਉਣੀ ਉਹਨੇ।
ਜਿੱਦਣ ਉਹਨੂੰ ਪਤੰਗ ਲੱਭ ਗਈ ਨਾ, ਉਹਨੇ ਡਾਣੀ ਵੇਖੀ ਉਹਨੇ ਕਿਵੇਂ ਆ।
ਉਹ ਪਤੰਗ ਹੈ ਨਹੀਂ ਤਾਂ ਉਹ ਘੱਟ ਕਰੇ ਉਹ।
ਚੱਲ ਉਹਦੇ ਵਿਚਾਰੇ ਦੇ ਕਾਹਤੋਂ ਸਿਰ 'ਚ ਪਾਣੀ। ਅੱਜ ਰੁਮਾਲ ਨਹੀਂ ਬੰਨਿਆ ਬੱਬੀ ਵੀਰੇ ਤੂੰ ਸਿਰ 'ਚ, ਅੱਜ ਰੁਮਾਲ ਨਹੀਂ ਬੰਨਿਆ ਸਿਰ 'ਚ।
ਨਹੀਂ।
ਖੇਡ ਪਾਉਣੀ ਇਹਨੇ ਸਿਰ ਤੇ ਤਾਂ ਨਹੀਂ ਬਚ ਕੇ ਹੈ।
ਉਹ ਚੁੱਪ ਕਰਕੇ ਆਏ
ਹੋਰ
ਆ ਜਿਹੜੀ ਕਲਾਕਾਰੀ ਹੋਈ ਹੋਈ ਹੈ ਕੰਧਾਂ ਤੇ, ਆਹ ਦੇਖ ਜਿਵੇਂ
ਇਹ ਕਲਾਕਾਰੀ ਸਾਰੀ ਇੱਕ ਮਟਾਉਣੀ ਏ।
ਆਹ ਕਾਰਟੂਨ ਸ਼ਾਰਟੂਨ ਬਣੇ ਨੇ।
ਇਹ ਫਤਿਹ ਦੇ ਕੰਮ ਹੋਣੇ।
ਫਤਿਹ ਫਤਿਹ ਦੇ ਕਮਰੇ 'ਚ ਜਾ ਕੇ ਦੇਖ ਵੀਰੇ ਕਿਤੇ, ਮੈਂ ਨੀ ਬੁਰਾ ਹਾਲ ਉੱਥੇ, ਪਰ ਡੋਰੇਮੋਨ ਪਤਾ ਨਹੀਂ ਕੀ ਕੀ ਬਣਾ ਰੱਖਿਆ ਉਹਨੇ ਪੂਰਾ।
ਉਹ ਪਤਾ ਇਹਦੇ ਨਹੀਂ ਹੋਣਾ। ਆਈਸਕ੍ਰੀਮਾਂ ਜੋ ਖਾਣਾ ਨਾ ਉਹਨੇ ਉਹੀ ਬਣਾਉਣਾ ਹੈ।
ਬਸ ਜੋ ਖਾਣਾ ਪੀਜ਼ਾ ਬਣਾ ਦੇਣਾ, ਆਈਸਕ੍ਰੀਮ ਬਣਾ ਦੇਣੀ ਹੈ।
ਮੈਂ ਉਹੀ ਡਰਾਇੰਗ ਕਰ।
ਡਰਾਇੰਗ ਕਰ ਦੇਣੀ।
ਹਾਂ, ਬਸ ਉਹੀ ਡਰਾਇੰਗ ਕਰ ਦੇਣੀ, ਡਰਾਇੰਗ ਦਾ ਬੜਾ ਸ਼ੌਂਕ ਹੈ ਉਹਨੂੰ। ਆਹ ਚੱਕ ਲੈ ਅਮਨ ਇੱਥੋਂ ਲੈਪਟਾਪ ਬੈਗ ਤੇਰਾ,
ਮੇਰਾ ਨੀ ਕਿਤੇ ਲੱਗ
ਤੇਰਾ ਹੀ ਲੈਪਟਾਪ ਬੈਗ ਇਹ।
ਮਾਰਨ ਦੀ ਦਾ ਫੋਨ।